Punjab ਦੀ ਜਨਤਾ ਲਈ ਹੁਣ ਵੱਡੀ ਖੁਸ਼ਖਬਰੀ ਹੈ। ਤਾਂ Punjab ਦੀ ਜਨਤਾ ਲਈ ਵੱਡੀ ਖੁਸ਼ਖਬਰੀ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਪਲਾਟਾਂ ਦੀ ਰਜਿਸਟਰੀ ਹੈ, ਉਹ ਬਿਨਾਂ NOC ਤੋਂ ਹੁਣ ਕਰਵਾ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ, ਜੋ Punjab ਦੇ ਵਿੱਚ ਪਲਾਟਾਂ ਦੀ ਰਜਿਸਟਰੀ ਹੈ, ਉਸ ਦੇ ਲਈ NOC ਦੀ ਹੁਣ ਲੋੜ ਨਹੀਂ ਪਏਗੀ। ਤਾਂ 1 ਦਸੰਬਰ ਤੋਂ 28 ਫਰਵਰੀ 2025, ਯਾਨੀ ਕਿ 2025 ਦੇ ਫਰਵਰੀ ਮਹੀਨੇ ਤੱਕ ਜਿਹੜੀ ਹੈ ਤੁਸੀਂ ਉਹ ਇਸ ਦੀ ਬਿਨਾਂ NOC ਤੋਂ ਰਜਿਸਟਰੀ ਕਰਵਾ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ ਕਿ ਜੋ Punjab ਦੀ ਜਨਤਾ ਲਈ ਹੁਣ ਖੁਸ਼ਖਬਰੀ ਹੈ। ਇਹ ਪਹਿਲਾਂ ਨੋਟੀਫਿਕੇਸ਼ਨ Punjab ਸਰਕਾਰ ਵੱਲੋਂ ਕੱਢਿਆ ਗਿਆ ਸੀ, ਤਾਂ ਇਸ ਦੇ ਉੱਤੇ ਜਿਹੜਾ ਹੈ ਅਮਲ ਹੁਣ 1 ਦਸੰਬਰ ਤੋਂ ਸ਼ੁਰੂ ਹੋ ਜਾਏਗਾ ਤੇ ਜੋ 28 ਫਰਵਰੀ 2025 ਤੱਕ ਜਿਹੜਾ ਇਸ ਦਾ ਸਮਾਂ ਦਿੱਤਾ ਗਿਆ। ਤਾਂ ਇਸ ਸਮੇਂ ਦੇ ਵਿੱਚ, ਇਸ ਸਮੇਂ ਦੇ ਅੰਦਰ ਰਹਿੰਦੇ ਰਹਿੰਦੇ ਤੁਸੀਂ ਜਿਹੜੀਆਂ ਰਜਿਸਟਰੀਆਂ ਨੇ ਉਹ ਕਰਵਾ ਸਕਦੇ ਹੋ ਬਿਨਾਂ NOC ਤੋਂ। ਤਾਂ ਹੁਣ ਪੰਜਾਬੀਆਂ ਦੇ ਲਈ, ਇਹ Punjab ਦੀ ਜਨਤਾ ਲਈ ਖੁਸ਼ਖਬਰੀ ਹੈ। ਸਰਕਾਰ ਵੱਲੋਂ ਜਿਹੜੀ ਹੈ ਇਹ ਭਾਰੀ ਤੋਹਫਾ ਦਿੱਤਾ ਗਿਆ। ਤਾਂ ਪਲਾਟਾਂ ਦੀ ਰਜਿਸਟਰੀ ਕਰਾਉਣ ਦੇ ਲਈ ਕੋਈ ਵੀ ਜੋ ਇਤਰਾਜ਼ਯੋਗ ਸਰਟੀਫਿਕੇਟ ਯਾਨੀ NOC ਦੀ ਲੋੜ ਨਹੀਂ ਪਏਗੀ। ਇਸ ਦੇ ਨਾਲ ਜੋ ਹਜ਼ਾਰਾਂ ਹੀ ਪਲਾਟ ਪਏ ਨੇ, ਉਹਨਾਂ ਦੀ ਰਜਿਸਟਰੀ ਰੁਕੀ ਹੋਈ ਹੈ, ਤਾਂ ਉਹਨਾਂ ਦੀ ਰਜਿਸਟਰੀ ਜਿਹੜੀ ਹੈ ਹੁਣ ਹੋਏਗੀ, ਤਾਂ ਜਿਸ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਹੈ ਉਹ ਮਿਲੇਗੀ। ਤਾਂ ਇਸ ਦੇ ਸੰਬੰਧੀ ਜੋ Punjab ਸਰਕਾਰ ਨੇ ਨੋਟੀਫਿਕੇਸ਼ਨ ਵੀ ਜਿਹੜਾ ਆ ਉਹ ਜਾਰੀ ਕਰ ਦਿੱਤਾ। ਦਰਅਸਲ Punjab ਸਰਕਾਰ ਨੇ ਜੋ ਸੂਬੇ ਦੇ ਲੋਕਾਂ ਨੂੰ ਬਿਨਾਂ NOC ਤੋਂ ਪਲਾਟਾਂ ਦੀ ਰਜਿਸਟ੍ਰੇਸ਼ਨ ਕਰਵਾਉਣ ਸੰਬੰਧੀ ਇਹ ਵਾਅਦੇ ਕੀਤੇ ਸਨ, ਤਾਂ ਉਸ ਵਾਅਦੇ ਨੂੰ ਹੀ ਪੂਰਾ ਕੀਤਾ ਗਿਆ ਹੈ। ਤਾਂ ਇਸ ਸੰਬੰਧੀ ਜੋ ਮਾਲ ਤੇ ਮਕਾਨ ਉਸਾਰੀ ਵਿਭਾਗ ਨੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਤਾਂ ਇਸ ਨੋਟੀਫਿਕੇਸ਼ਨ ਅਨੁਸਾਰ ਜੋ Punjab ਦੇ ਵਿੱਚ 1 ਦਸੰਬਰ, ਯਾਨੀ ਕਿ ਜੋ ਆਉਣ ਵਾਲਾ ਮਹੀਨਾ 1 ਦਸੰਬਰ ਤੋਂ ਲੈ ਕੇ 28 ਫਰਵਰੀ 2025 ਤੱਕ ਲੋਕ ਜੋ ਬਿਨਾਂ NOC ਤੋਂ ਜੋ ਪਲਾਟਾਂ ਦੀਆਂ ਰਜਿਸਟਰੀਆਂ ਜਿਹੜੀਆਂ ਨੇ ਉਹ ਕਰਵਾ ਸਕਦੇ ਨੇ। ਤਾਂ ਇਸ ਸੰਬੰਧੀ ਜੋ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਸੂਬੇ ਦੇ ਸਾਰੇ ਹੀ ਜੋ ਡਿਵੀਜ਼ਨਲ ਕਮਿਸ਼ਨਰ ਨੇ ਤੇ ਡਿਪਟੀ ਕਮਿਸ਼ਨਰਾਂ ਨੂੰ ਜਿਹੜਾ ਇਹ ਪੱਤਰ ਦੇ ਕੇ ਸੂਚਿਤ ਕਰ ਦਿੱਤਾ ਗਿਆ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਤਾਂ ਇਸ ਦੇ ਨਾਲ ਹੀ ਜੋ ਕੈਬਨਿਟ ਮੰਤਰੀ ਨੇ ਸਾਰੇ ਡਿਵੀਜ਼ਨਲ ਕਮਿਸ਼ਨਰਾਂ ਤੇ ਡਿਪਟੀ ਕਮਿਸ਼ਨਰਾਂ ਨੂੰ ਬਿਨਾਂ NOC ਤੋਂ ਪਲਾਟਾਂ ਦੀਆਂ ਰਜਿਸਟਰੀਆਂ ਦੇ ਸੰਬੰਧੀ ਹੁਕਮ ਦੀ ਸਖਤੀ ਨਾਲ ਪਾਲਣਾ ਕਰਨ ਦੇ ਨਿਰਦੇਸ਼ ਦਿੱਤੇ ਨੇ। ਤਾਂ ਮੰਤਰੀ ਮੁੰਡੀਆਂ ਨੇ ਇਹ ਵੀ ਕਿਹਾ ਹੈ ਕਿ ਸੂਬਾ ਸਰਕਾਰ ਨੇ ਇਸ ਸੰਬੰਧੀ ਜੋ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਤਾਂ ਇਸ ਨੂੰ ਅਮਲੀ ਜਿਹੜਾ ਜਾਮਾ ਉਹ ਪਹਿਨਾਇਆ ਜਾਵੇ। ਤਾਂ ਹੁਣ Punjab ਦੀ ਜਨਤਾ ਲਈ, Punjab ਦੇ ਲੋਕਾਂ ਲਈ ਜੋ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਬਿਨਾਂ NOC ਰਜਿਸਟਰੀਆਂ ਕਰਵਾਉਣ ਦਾ, ਤਾਂ ਉਸ ਨੂੰ ਜਿਹੜਾ ਆ ਵਾਅਦੇ ਨੂੰ ਪੂਰਾ ਕੀਤਾ। ਤਾਂ ਹੁਣ Punjab ਦੀ ਜਨਤਾ ਜੋ ਲੋਕਾਂ ਦੀਆਂ, ਜਿਹੜੇ ਲੋਕਾਂ ਦੀਆਂ ਰਜਿਸਟਰੀਆਂ ਪਲਾਟਾਂ ਦੀਆਂ ਬਿਨਾਂ NOC ਤੋਂ ਰੁਕੀਆਂ ਹੋਈਆਂ ਸਨ ਜਾਂ ਉੱਥੇ ਲੋੜ ਸੀ NOC ਦੀ, ਤਾਂ ਹੁਣ ਉਹ ਉਸ ਦੀ ਲੋੜ ਨਹੀਂ ਪਏਗੀ।